ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਜਿਹੜੇ ਆ ਇੱਕਦਮ ਵਧੀਆ ਪਾਰਟੀ ਵੇਅਰ ਲੁੱਕ ਦੇ ਸੂਟ ਹੋਣਗੇ। ਕਿਸੇ ਵੀ ਓਕੇਜਨ ਤੇ ਇਹਨਾਂ ਨੂੰ ਵੀਅਰ ਕਰ ਸਕਦੇ ਹੋ, ਚਾਹੇ ਕਿ ਨਵਰਾਤਰੇ ਆਉਂਦੇ ਪਏ ਆ, ਉਹ ਵਾਲੇ ਫੰਕਸ਼ਨ ਤੇ ਤੁਸੀਂ ਵੀਅਰ ਕਰ ਸਕਦੇ ਹੋ, ਜਾਂ ਕੋਈ ਵੀ ਇਵੇਂ ਦਾ ਜਿਹੜਾ ਸਾਡੇ ਘਰ ਵਿੱਚ ਫੰਕਸ਼ਨ ਆ ਜਾਂ ਪਾਰਟੀ ਫੰਕਸ਼ਨ ਤੇ ਜਾਣਾ ਆ, ਹਰ ਇੱਕ ਜਗ੍ਹਾ ਤੇ ਇਹ ਸੂਟ ਵੀਅਰ ਹੋ ਜਾਂਦੇ ਆ। ਰਾਊਂਡ ਨੈਕ ਜਿਹੜਾ ਵਾ ਉਹ ਗਲਾ ਬਣਿਆ ਆ, ਪੂਰਾ ਮਸ਼ੀਨ ਵਰਕ ਆਏਗਾ, ਜਰੀ ਵਰਕ ਆਏਗਾ, ਨਾਲ ਆਏਗਾ ਇਸ ਦੇ ਰੇਸ਼ਮ ਦਾ ਕੰਮ, ਅੰਬੀਆਂ ਵਾਲਾ ਸਟਾਈਲ ਆਏਗਾ ਤੇ ਨਾਲ ਆਏਗੀ ਪੈਨਲਿੰਗ। ਬਹੁਤ ਸੋਹਣੀ ਡਬਲ ਟ੍ਰਿਪਲ ਪੈਨਲਿੰਗ ਮਿਲੇਗੀ, ਛੋਟੀ ਛੋਟੀ ਬੂਟੀ ਮਿਲੇਗੀ ਸਾਰੇ ਹੀ ਸ਼ਰਟ ਦੇ ਫਰੰਟ ਦੇ ਵਿੱਚ। ਤੇ ਇਹ ਵਾਲੀ ਜਿਹੜੀ ਪ੍ਰਿੰਟਿੰਗ ਆ ਥੋੜੀ ਬਾਂਦਨੀ ਸਟਾਈਲ ਟਾਈਪ ਵੀ ਪ੍ਰਿੰਟਿੰਗ ਆ, ਟਾਈ ਐਂਡ ਡਾਈ ਸੂਟ ਕਹਿ ਸਕਦੇ ਆ। ਗ੍ਰੀਨ ਕਲਰ ਬੇਸ ਹੋਏਗਾ ਤੇ ਉੱਪਰ ਬਲੂਇਸ਼ ਸ਼ੇਡ ਦੇ ਵਿੱਚ ਜਿਹੜੀ ਉਹ ਹੋਈ ਆ ਟਾਈ ਐਂਡ ਡਾਈ। ਨਾਲ ਆਏਗਾ ਗ੍ਰੀਨ ਕਲਰ ਦਾ, ਲਾਈਟ ਗ੍ਰੀਨ ਸ਼ੇਡ ਦਾ ਹੋਏਗਾ ਬਾਟਮ ਵਿਦ ਐਮਬ੍ਰੋਇਡਰੀ। ਠੀਕ ਹੈ, ਮਸਲੀਨ ਟਾਈਪ ਜਿਹੜਾ ਉਹ ਫੈਬਰਿਕ ਆਏਗਾ। ਇਸ ਫੈਬਰਿਕ ਦੇ ਵਿੱਚ ਵੀ ਤੁਹਾਨੂੰ ਸੈਲਫ ਪ੍ਰਿੰਟਿੰਗ ਮਿਲੇਗੀ ਲਾਈਨਸ ਵਾਲੀ। ਠੀਕ ਹੈ, ਇਹ ਟੈਬੀ ਵਾਲਾ ਸਟੱਫ ਹੋਏਗਾ, ਟੈਬੀ ਸਿਲਕ ਹੋਏਗਾ, ਬਹੁਤ ਹੀ ਵਧੀਆ, ਇੱਕਦਮ ਪੂਰਾ ਸਮਰ ਵੀਅਰ ਜਿਹੜਾ ਇਹ ਸੂਟ ਆ, ਚੈੱਕ ਕਰਦੇ ਜਾਓ। ਨਾਲ ਆਏਗਾ ਵੀਵਿੰਗ ਵਾਲਾ ਦੁਪੱਟਾ। ਠੀਕ ਹੈ ਜੀ, ਇਸ ਤਰ੍ਹਾਂ ਵੀਵਿੰਗ ਵਾਲਾ ਪੂਰਾ ਹੈਵੀ ਦੁਪੱਟਾ ਆਏਗਾ, ਲੈਸਿਸ ਦੇ ਨਾਲ ਇੱਕਦਮ ਵਧੀਆ ਫਿਨਿਸ਼ਿੰਗ ਮਿਲੇਗੀ। ਬਹੁਤ ਸੋਹਣਾ ਸੂਟ ਆ। ਸਭ ਤੋਂ ਪਹਿਲਾਂ ਜਿਹੜਾ ਇੱਕਦਮ ਪੂਰਾ ਪਾਰਟੀ ਵੇਅਰ ਸੂਟ ਨਾਲ ਸਮਰ ਕਲਰ ਆਏਗਾ, ਬਹੁਤ ਹੀ ਸੋਹਣਾ। ਇਸ ਦੇ ਵਿੱਚ ਇੱਕ ਮਜੰਟਾ ਰਾਣੀ ਸ਼ੇਡ ਵੀ ਆ, ਤੁਸੀਂ ਸਾਡੀ ਵੀਡੀਓਜ਼ ਦੇ ਵਿੱਚ ਚੈੱਕ ਕਰ ਸਕਦੇ ਹੋ, ਕਿਉਂਕਿ ਕਾਫੀ ਡਿਮਾਂਡ ਸੀਗੀ ਤੇ ਇਸ ਕਰਕੇ ਇਹ ਵਾਲਾ ਕਲਰ ਜਿਹੜਾ ਇੱਕ ਹੋਰ ਅਵੇਲੇਬਲ ਕੀਤਾ ਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਸੂਟ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ 7814352822। ਠੀਕ ਹੈ ਜੀ, ਅਗਲਾ ਕਲਰ ਆਏਗਾ ਇਸ ਦੇ ਵਿੱਚ ਡਾਰਕ ਸ਼ੇਡ। ਠੀਕ ਹੈ, ਇਹ ਵਾਲਾ ਫੈਬਰਿਕ ਹੋਏਗਾ ਔਰਗੈਂਜ਼ਾ ਸਟਾਫ ਆ, ਬਹੁਤ ਹੀ ਸੋਹਣਾ ਰਾਣੀ ਮਜੰਟਾ ਸ਼ੇਡ ਆਏਗੀ। ਨੈਕ ਲਾਈਨ ਬਹੁਤ ਸੋਹਣੀ ਬਣੀ ਆ। ਇਸ ਦੇ ਵਿੱਚ ਤੁਹਾਨੂੰ ਅੰਬੀਆਂ ਵਾਲੀ ਐਮਬ੍ਰੋਇਡਰੀ ਮਿਲੇਗੀ, ਰੇਸ਼ਮ ਦਾ ਕੰਮ ਮਿਲੇਗਾ ਤੇ ਨਾਲ ਮਿਲੇਗਾ ਜਰੀ ਵਰਕ। ਬਹੁਤ ਸੋਹਣਾ ਮਜੰਟਾ ਰਾਣੀ ਸ਼ੇਡ ਦੇ ਉੱਪਰ ਜਰੀ ਦਾ ਵਰਕ ਬਹੁਤ ਹੀ ਪਿਆਰਾ ਲੱਗਦਾ ਪਿਆ ਆ। ਛੋਟੀ ਬੂਟੀ ਦਾ ਕੰਮ ਆਏਗਾ, ਨਾਲ ਆਏਗੀ ਪੈਨਲਿੰਗ। ਠੀਕ ਹੈ ਜੀ, ਸੇਮ ਕਲਰ ਦਾ ਬਾਟਮ ਮਿਲੇਗਾ ਮਸਲੀਨ ਦੇ ਵਿੱਚ, ਸਿਲਕ ਮਸਲੀਨ ਹੋਏਗੀ, ਨਾਲ ਅੰਬੀਆਂ ਦਾ ਡਿਜ਼ਾਈਨ ਆਏਗਾ, ਐਮਬ੍ਰੋਇਡਰੀ ਵਰਕ ਆਏਗਾ, ਬਾਟਮ ਵੀ ਪੂਰਾ ਹੈਵੀ ਆਏਗਾ ਤੇ ਦੁਪੱਟਾ ਵੀ ਇੱਕਦਮ ਪੂਰਾ ਹੈਵੀ ਲੁੱਕ ਦਾ ਆਏਗਾ। ਠੀਕ ਹੈ ਜੀ, ਇਹ ਵੀ ਜਿਹੜੇ ਸਮਰ ਵੀਅਰ ਸੂਟ ਹੋ ਜਾਂਦੇ ਨੇ, ਕਿਉਂਕਿ ਔਰਗੈਂਜ਼ਾ ਜਿਹੜਾ ਸਟਾਫ ਆ ਇਵੇਂ ਦਾ ਹੈ ਕਿ ਤੁਸੀਂ ਹਰ ਇੱਕ ਪਾਰਟੀ ਫੰਕਸ਼ਨ ਤੇ, ਚਾਹੇ ਉਹ ਸਮਰ 'ਚ ਹੋਏ ਚਾਹੇ ਵਿੰਟਰ 'ਚ ਹੋਏ, ਤੁਸੀਂ ਹਰ ਇੱਕ ਜਗ੍ਹਾ ਤੇ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਠੀਕ ਹੈ ਜੀ, ਕੈਰੀ ਕਰ ਸਕਦੇ ਹੋ ਇਹ ਵਾਲੇ ਸੂਟਸ ਨੂੰ। ਇਸ ਦੇ ਵਿੱਚ ਜਿਹੜਾ ਦੁਪੱਟਾ ਆ ਬਹੁਤ ਸੋਹਣਾ, ਇੱਕ ਤਾਂ ਥੋੜੀ ਸ਼ਾਈਨਿੰਗ ਵਾਲਾ ਹੋਏਗਾ ਤੇ ਨਾਲ ਇਸ ਦੇ ਅੰਬੀਆਂ ਦਾ ਵਰਕ ਆਇਆ, ਜਿਗ ਜੈਗ ਐਮਬ੍ਰੋਇਡਰੀ ਦੇ ਨਾਲ ਸਾਰਾ ਹੀ ਦੁਪੱਟਾ ਹੈਵੀ ਲੁੱਕ ਦਾ ਮਿਲੇਗਾ। ਨਾਲ ਆਏਗੀ ਲੈਸ, ਫੋਰ ਸਾਈਡਡ ਟੂ ਸਾਈਡਡ ਜਿਹੜੀ ਐਮਬ੍ਰੋਇਡਰੀ ਦਾ ਹੈਵੀ ਵਰਕ ਮਿਲੇਗਾ। ਇਸ ਦੇ ਵਿੱਚ ਦੋ ਕਲਰ ਅਵੇਲੇਬਲ ਨੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ। ਅਗਲਾ ਆਏਗਾ ਮੂੰਗੀਆ ਗ੍ਰੀਨ ਸ਼ੇਡ, ਬਹੁਤ ਹੀ ਸੋਹਣਾ ਕਲਰ ਆ। ਆਰੀ ਦਾ ਵਰਕ ਜਿਸ ਤਰ੍ਹਾਂ ਕਿ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਰਿਹਾ ਹੈ, ਜਰੀ ਦਾ ਜਿਹੜਾ ਫੁੱਲੀ ਵਰਕ ਜਿਹੜਾ ਟ੍ਰੈਂਡਿੰਗ ਦੇ ਵਿੱਚ ਰਿਹਾ ਹੈ, ਤੇ ਉਹੀ ਜਿਹੜਾ ਸਾਰਾ ਕੁਝ ਅਸੀਂ ਲੈ ਕੇ ਆਏ ਹਾਂ ਇੱਕ ਵਾਰ ਫਿਰ ਤੋਂ।
ਕਾਫੀ ਡਿਸਕਾਊਂਟੇਬਲ ਇਹ ਸੂਟ ਹੋਣਗੇ, ਠੀਕ ਹੈ। ਸਪਰੇ ਵੀ ਆਏਗੀ ਸਾਰੀ ਫਰੰਟ ਦੇ ਉੱਪਰ ਤੇ ਨਾਲ ਆਏਗਾ ਇਸ ਤਰ੍ਹਾਂ ਬੂਟੀ ਦਾ ਵਰਕ, ਬਹੁਤ ਹੀ ਸੋਹਣਾ। ਸੇਮ ਕਲਰ ਦਾ ਜਿਹੜਾ ਉਹ ਆਏਗਾ ਬਾਟਮ ਦਾ ਵਰਕ ਵਿਦ ਐਮਬ੍ਰੋਇਡਰੀ। ਚੈੱਕ ਕਰਦੇ ਜਾਓ, ਕਲਰ ਵਾਈਜ਼ ਬਹੁਤ ਸੋਹਣੇ ਆ ਤੇ ਐਮਬ੍ਰੋਇਡਰੀ ਵਾਈਜ਼ ਵੀ ਇੱਕਦਮ A1 ਹੋਣਗੇ। ਇਹਨਾਂ ਦੀ ਜਿਹੜੀ ਆ ਬਾਰਡਰ ਲਾਈਨ ਦੀ ਫਿਨਿਸ਼ਿੰਗ ਨਹੀਂ ਹੈ, ਇਸ ਕਰਕੇ ਤੁਹਾਨੂੰ ਲੈਂਥ ਵਾਈਜ਼ ਵੀ ਇਸ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਨਾਲ ਆਏਗਾ ਥੋੜਾ ਜਿਹਾ ਸ਼ਿਮਰੀਨੈਸ ਵੀ ਹੋਏਗੀ, ਵੈਸੇ ਔਰਗੈਂਜ਼ਾ ਸਟੱਫ ਹੋਏਗਾ, ਠੀਕ ਹੈ। ਸ਼ਿਮਰੀ ਟਾਈਪ ਜਿਹੜਾ ਥੋੜਾ ਦੁਪੱਟਾ ਆਏਗਾ, ਵੀਵਿੰਗ ਵਾਲੇ ਦੁਪੱਟੇ ਆਉਣਗੇ, ਠੀਕ ਹੈ ਜੀ। ਇਹ ਜਿਹੜੀਆਂ ਡਾਟਸ ਦਿਖਾਈ ਦੇ ਰਹੀਆਂ ਨੇ, ਇਹ ਸਾਰੀਆਂ ਵੀਵਿੰਗ ਦੇ ਵਿੱਚ ਹੋਣਗੀਆਂ, ਪੂਰਾ ਵੀਵਿੰਗ ਵਾਲਾ ਹੋਏਗਾ ਦੁਪੱਟਾ ਤੇ ਇਸ ਦੀ ਫੋਰ ਸਾਈਡਡ ਲੈਸ ਮਿਲੇਗੀ, ਟੂ ਸਾਈਡਡ ਜਿਹੜੀ ਉਹ ਹੈਵੀ ਐਮਬ੍ਰੋਇਡਰੀ ਮਿਲੇਗੀ। ਸਾਰੇ ਹੀ ਸੂਟਾਂ ਦਾ ਰੇਟ ਜਿਹੜਾ 1895 ਹੋਏਗਾ, 1895 ਹੋਏਗਾ ਸੂਟਸ ਦਾ ਰੇਟ। ਇੱਕਦਮ ਪੂਰੇ ਡਿਸਕਾਊਂਟ ਦੇ ਵਿੱਚ ਲੈ ਕੇ ਆਏ ਆ, ਕਿਉਂਕਿ ਇਹ ਪਾਰਟੀ ਫੰਕਸ਼ਨ ਤੇ ਵੀਅਰ ਕੀਤੇ ਜਾਣੇ ਆ, ਤੁਹਾਨੂੰ ਸਮਰ ਦੇ ਵਿੱਚ ਵੀ ਜਿਹੜੇ ਕਾਫੀ ਯੂਜ਼ੇਬਲ ਰਹਿਣਗੇ ਤੇ ਪੂਰੇ ਹੀ ਜਿਹੜੇ latest fabric, latest embroidery work ਹੋਏਗਾ। ਅਗਲਾ ਫਿਰ ਮੈਜੈਂਟਾ ਰਾਣੀ ਸ਼ੇਡ ਦਾ, ਇਸ ਡਿਜ਼ਾਈਨਿੰਗ ਦੇ ਵਿੱਚ ਵੀ ਕਲਰ ਆਪਸ਼ਨ ਤੁਹਾਨੂੰ ਮਿਲ ਜੇਗੀ। ਬਹੁਤ ਹੀ ਸੋਹਣਾ ਪਰਲ ਵਰਕ ਦੇ ਨਾਲ ਜਿਹੜੀ ਉਹ ਬਾਰਡਰ ਲਾਈਨ ਦੀ ਫਿਨਿਸ਼ਿੰਗ ਮਿਲੇਗੀ ਤੇ ਔਰਗੈਂਜ਼ਾ ਦੇ ਨਾਲ ਜਿਹੜੀ ਹੈ ਇਸ ਤਰ੍ਹਾਂ ਤੁਹਾਨੂੰ ਫਲਾਵਰਿੰਗ ਮਿਲੇਗੀ, ਸੈਂਟਰ ਪੈਨਲਿੰਗ ਮਿਲੇਗੀ ਤੇ ਨੈਕ ਲਾਈਨ ਬਹੁਤ ਹੀ ਪਿਆਰੀ ਹੈ, ਠੀਕ ਹੈ ਜੀ। ਮਜੰਟਾ ਰਾਣੀ ਸ਼ੇਡ ਹੋਇਆ, ਗ੍ਰੀਨ ਟੋਨ ਹੋਈ ਆ, ਡਾਰਕ ਕਲਰਸ ਤੇ ਤੇ ਵੈਸੇ ਵੀ ਜਰੀ ਦਾ ਵਰਕ ਜਿਹੜਾ ਆ ਬਹੁਤ ਹੀ ਵਧੀਆ ਹਾਈਲਾਈਟ ਹੁੰਦਾ ਹੈ। ਸੇਮ ਕਲਰ ਦਾ ਆਏਗਾ ਬਾਟਮ ਵਿਦ ਐਮਬ੍ਰੋਇਡਰੀ। ਵਾਲਾ ਬਾਟਮ ਜਿਹੜਾ ਉਹ ਹੋਏਗਾ ਸਿਲਕ ਦੇ ਵਿੱਚ, ਠੀਕ ਹੈ। ਇਹ ਬਾਟਮ ਸਿਲਕ 'ਚ ਹੋਏਗਾ। ਬਾਕੀ ਜਿਵੇਂ ਜਿਹੜੇ ਬਾਟਮ ਸੀਗੇ ਉਹ ਮਸਲੀਨ ਸਿਲਕ ਦੇ ਵਿੱਚ ਸੀਗੇ, ਇਹ ਉਪਾੜਾ ਸਿਲਕ ਦੇ ਵਿੱਚ ਆ। ਨਾਲ ਆਏਗਾ ਔਰਗੈਂਜ਼ਾ ਦਾ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਹੈ, ਚੈੱਕ ਕਰਦੇ ਜਾਓ। ਜਿਹੜੀ ਲੈਸ ਹੈ ਇੱਕਦਮ ਪੂਰੀ ਲੇਟੈਸਟ ਜਿਹੜੀ ਉਹ ਲੈਸ ਮਿਲੇਗੀ ਵਿਦ ਫਲਾਵਰਸ, ਠੀਕ ਹੈ। ਸਾਰਾ ਹੀ ਦੁਪੱਟਾ ਜਿਹੜਾ ਹੈਵੀ ਲੁੱਕ ਦਾ ਆਏਗਾ, ਇੱਕਦਮ ਜੰਗਲ ਟਾਈਪ ਜਿਹੜਾ ਹੈ ਤੁਹਾਨੂੰ ਦੁਪੱਟੇ ਦੀ ਲੁੱਕ ਮਿਲੇਗੀ। ਕਲਰ ਵਾਈਜ਼ ਇਹਦੇ ਵਿੱਚ ਕਾਫੀ ਆਪਸ਼ਨ ਆ ਜਾਏਗੀ, ਜਿਸ ਤਰ੍ਹਾਂ ਅਗਲਾ ਆ ਯੈਲੋ ਸ਼ੇਡ ਦੇ ਵਿੱਚ ਕਲਰ ਆ, ਬਹੁਤ ਹੀ ਵਧੀਆ ਹਲਦੀ ਕਲਰ ਆਏਗਾ, ਇੱਕਦਮ ਵਧੀਆ ਕਲਰ, ਸਾਡੀ ਲੁੱਕ ਨੂੰ ਬਹੁਤ ਇਨਹੈਂਸ ਕਰਦਾ। ਯੈਲੋ ਮਸਟਰਡ ਸ਼ੇਡ ਹੋ ਗਈ ਆ। ਰਾਉਂਡ ਨੈਕ ਵਿਦ ਪੈਨਲਸ ਆਏਗਾ ਸਾਰਾ ਹੀ ਕੰਮ ਤੇ ਸਟੋਨ ਵਰਕ ਜਿਹੜਾ ਆਏਗਾ, ਦਬਕੀ ਦਾ ਕੰਮ ਆਏਗਾ, ਨਲਕੀ ਦਾ ਕੰਮ ਆਏਗਾ। ਔਰਗੈਂਜ਼ਾ ਸਟੱਫ ਤੇ ਹੋਈ ਆ ਫਲਾਵਰਿੰਗ, ਠੀਕ ਹੈ ਜੀ। ਮਲਟੀ ਕਲਰ ਦਾ ਔਰਗੈਂਜ਼ਾ ਲਗਾਇਆ ਤੇ ਇਸ ਤਰ੍ਹਾਂ ਤੁਹਾਨੂੰ ਇਸ ਦੀ ਬਾਰਡਰ ਲਾਈਨ ਮਿਲੇਗੀ ਵਿਦ ਪੂਰਾ ਹੈਂਡ ਵਰਕ ਦਾ ਟੱਚ ਆਏਗਾ, ਪਰਲ ਵਰਕ ਆਏਗਾ, ਸੇਮ ਕਲਰ ਦਾ ਆਏਗਾ ਬਾਟਮ ਵਿਦ ਐਮਬ੍ਰੋਇਡਰੀ। ਦੁਪੱਟਾ ਚੈੱਕ ਕਰਦੇ ਜਾਓ, ਇੱਕਦਮ ਵਧੀਆ ਹੈਵੀ ਲੁੱਕ ਦਾ ਪੂਰਾ ਹਲਦੀ ਫੰਕਸ਼ਨ ਦਾ ਸੂਟ ਆ। ਤੁਸੀਂ ਐਜ਼ ਅ ਹਲਦੀ ਪਾਰਟੀ ਫੰਕਸ਼ਨ ਤੇ ਜਾਂਦੇ ਹੋ ਤਾਂ ਉੱਥੇ ਵੀ ਬਹੁਤ ਹੀ ਵਧੀਆ ਲੱਗਦਾ, ਵੈਸੇ ਵੀ ਪਾਰਟੀ ਫੰਕਸ਼ਨ ਵਾਸਤੇ A1 suit ਹੈ, ਠੀਕ ਹੈ ਜੀ। ਦੁਪੱਟਾ ਵੀ ਔਰਗੈਂਜ਼ਾ ਸਟੱਫ ਦੇ ਵਿੱਚ ਹੋਏਗਾ, ਬਹੁਤ ਹੀ ਸੋਹਣਾ ਦੁਪੱਟਾ। ਫੋਰ ਸਾਈਡਰ ਲੈਸ ਮਿਲੇਗੀ ਤੇ ਟੂ ਸਾਈਡਰ ਵੱਡੇ ਫਲਾਵਰ, ਸਾਰੇ ਹੀ ਦੁਪੱਟੇ ਦੇ ਵਿੱਚ ਜਿਹੜੀ ਉਹ ਛੋਟੀ ਬੂਟੀ ਆਉਂਦੀ ਆ। ਨਾਲ ਰੇਸ਼ਮ ਦਾ ਕੰਮ ਜਿਹੜਾ ਆ ਬਹੁਤ ਵਧੀਆ ਹੋਇਆ। ਅਗਲਾ ਇਸ ਦੇ ਵਿੱਚ ਆਏਗਾ ਗ੍ਰੀਨ ਸ਼ੇਡ, ਠੀਕ ਹੈ। ਗ੍ਰੀਨ ਸ਼ੇਡ ਪੈਟਰਨ ਸਾਰਾ ਸੇਮ ਹੋਏਗਾ, ਡਿਟੇਲਿੰਗ ਸਾਰੀ ਹੀ ਸੇਮ ਹੋਏਗੀ, ਤੁਸੀਂ ਚੈੱਕ ਕਰਦੇ ਜਾਓ। ਨਾਲ ਆਏਗਾ ਗ੍ਰੀਨ ਕਲਰ ਦਾ ਉਪਾੜਾ ਸਿਲਕ ਦਾ ਬਾਟਮ ਵਿਦ ਐਮਬ੍ਰੋਇਡਰੀ।
ਸ਼ਰਟ ਦਾ ਜਿਹੜਾ ਆ ਉਹ ਫੈਬਰਿਕ ਹੋਏਗਾ ਔਰਗੈਂਜ਼ਾ, ਬਾਟਮ ਦਾ ਫੈਬਰਿਕ ਜਿਹੜਾ ਆ ਉਹ ਹੋਏਗਾ ਉਪਾੜਾ ਸਿਲਕ, ਦੁਪੱਟੇ ਦਾ ਜਿਹੜਾ ਫੈਬਰਿਕ ਉਹ ਵੀ ਔਰਗੈਂਜ਼ਾ ਹੋਏਗਾ। ਇੱਕਦਮ ਲੇਟੈਸਟ ਤੁਹਾਨੂੰ ਲੈਸ ਮਿਲੇਗੀ, ਜਿਹੜੀ ਗੋਟਾ ਪੱਟੀ ਵਾਲੀ ਲੈਸ ਚੱਲਦੀ ਹੈ ਵਿਦ ਸੀਕੁਐਂਸ ਵਰਕ, ਇੱਕਦਮ ਵਧੀਆ ਲੈਸ ਆਏਗੀ, ਵੱਡੇ ਫਲਾਵਰਸ ਆਉਣਗੇ, ਛੋਟੀ ਬੂਟੀ ਆਏਗੀ ਤੇ ਪੂਰਾ ਹੀ ਜਿਹੜਾ ਦੁਪੱਟਾ ਹੈ ਛੋਟੀ ਬੂਟੀ ਦੇ ਨਾਲ ਫਲਾਵਰਸ ਦੇ ਨਾਲ ਹਾਈਲਾਈਟ ਹੋਇਆ ਹੈ ਤੇ ਨਾਲ ਇਸ ਦੇ ਹੁੰਦਾ ਹੈ ਰੇਸ਼ਮ ਦਾ ਕੰਮ। ਠੀਕ ਹੈ ਜੀ, ਸਾਰਾ ਹੀ ਰੇਸ਼ਮ ਦਾ ਕੰਮ ਵੀ ਆਏਗਾ, ਜਰੀ ਦਾ ਕੰਮ ਆਏਗਾ ਤੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ 7814352822। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਹੈ ਵਿਦ ਰੇਟ। ਅੱਜ ਦੇ ਜਿੰਨੇ ਵੀ ਸੂਟ ਆ, ਸਾਰੇ ਹੀ ਸੂਟਾਂ ਦਾ ਰੇਟ ਹੋਏਗਾ 1895, 1895 with no any extra charge of shipping। ਤੁਹਾਨੂੰ ਸਾਡੀ ਵੀਡੀਓ, ਸਾਡੀ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ, ਆਰਡਰ ਤੁਸੀਂ ਜਲਦੀ ਤੋਂ ਜਲਦੀ ਪਲੇਸ ਕਰ ਦਿਆ ਕਰੋ ਤਾਂ ਜੋ ਤੁਹਾਨੂੰ ਕਲਰ ਆਪਸ਼ਨ ਜਿਹੜੀ ਉਹ ਕਾਫੀ ਮਿਲ ਜਾਵੇ। ਠੀਕ ਹੈ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।